ਅਸੀਂ ਸਿਕਲੀਗਰ ਹਾਂ ਜੀ। ਸਾਰੀ ਉਮਰ ਤੋਂ ਪਹਿਲੇ ਹੀ ਅਸੀਂ ਪਹਿਲੇ ਆਪਾਂ ਅਸੀਂ ਰਹਿੰਦੇ ਸੀ ਅਟਾਵੇ। ਅਟਾਵੇ ਕੱਚੀ ਕਲੋਨੀ ਸੀ ਉੱਥੇ। ਉੱਥੇ ਤੋਂ ਵੀ ਸਾਨੂੰ ਗੌਰਮੈਂਟ ਨੇ ਦੇ ਦਿੱਤੀ ਜੀ ਮਲੋਏ ਵਾਲੀ ਕਲੋਨੀ।
ਤੇ ਜਗ੍ਹਾ ਲੈ ਲਈ, ਬਣਾਉਣ ਵਾਸਤੇ ਪੈਸੇ ਨਹੀਂ ਸੀ ਇਹਨਾਂ ਕੋਲ, ਤੇ ਇਸ ਕਰਕੇ ਫਿਰ ਆਪਣਾ ਤਰਪਾਲ ਪਾ ਕੇ ਜਾਂ ਝੁੱਗੀ ਪਾ ਕੇ, ਛੱਤਾਂ ਪਾ ਕੇ, ਜਿਸ ਤਰ੍ਹਾਂ ਵੀ ਹੈ ਆਪਣਾ ਇਹ ਆਪਣਾ ਟਾਈਮ ਪਾਸ ਕਰਦੇ ਰਹੇ।
ਸਾਡੇ ਬੱਚੇ ਕਹਿੰਦੇ ਲੋਕਾਂ ਦੇ ਮਕਾਨ ਸੀ ਤੇ ਸਾਡੇ ਬੱਚੇ ਤਰਸ ਗਏ ਸੀ ਵੀ ਸਾਡੇ ਵੀ ਕਦ ਬਣਨਗੇ ਮਕਾਨ। ਆਪਣਾ ਡੈਡੀ ਸੀ ਕਹਿੰਦੇ ਸੀ ਵੀ ਬਣਾਓ।
ਉਹ ਵੀ ਕਮਰੇ ਸੀ ਛੋਟੇ ਸੀ, ਤਾਂ ਕਰਕੇ ਅਸੀਂ ਵੇਚ ਕੇ ਜੀ ਥੋੜ੍ਹੀ ਥੋੜ੍ਹੀ ਆਪਣੀ ਜਗ੍ਹਾ ਲੈ ਲਈ ਵੀ ਆਪਣਾ ਟਾਈਮ ਪਾਸ ਹੋ ਸਕੇ। ਅਸੀਂ ਉਰੇ ਆਣ ਕੇ ਰਹਿਣ, ਸਾਡੇ ਕੋਲ ਪਹਿਲੇ ਛੰਨਾਂ ਹੁੰਦੀਆਂ ਸੀ।
ਇੱਥੇ ਪਹਿਲੇ ਸਾਰਿਆਂ ਦੇ ਕੱਚੇ ਘਰ ਸੇ, ਗਰੀਬ ਹੀ ਸੇ ਵਿਚਾਰੇ।
ਹੁਣ ਸਾਡੀ ਜਿਹੜੀ ਟੀਨਾਂ ਸੀਗੀਆਂ, ਛੰਨਾਂ ਸੀਗੀਆਂ, ਉਹ ਚੋਂਦੀ ਸੀਗੀਆਂ। ਹੁਣ ਇੱਕ ਸਾਈਡ ਅਸੀਂ ਰਾਤ ਨੂੰ ਪੈਂਦੇ ਸੀਗੇ, ਬਾਰਿਸ਼ ਆ ਜਾਂਦੀ, ਬਾਰਿਸ਼ ਮਾ ਕਦੇ ਕਿਤੇ ਗਲਾਸ ਰੱਖਦੇ ਸੀਗੇ ਜੀ, ਕਿਤੇ ਬਾਲਟੀ ਰੱਖੀ ਹੁੰਦੀ ਸੀ।
ਲੇਕਿਨ ਇਹ ਜਿਹੜੀ ਬਸਤੀ ਸੀ ਨਾ, ਇਹਦੇ 'ਚ ਇਕੱਠੇ ਸੱਤਰ ਬਹੱਤਰ ਘਰ ਨੇ ਤੇ ਹੁਣ punjab ਦੀਆਂ ਸਾਰੀਆਂ ਟੀਮਾਂ ਨੂੰ ਅਸੀਂ ਹਦਾਇਤਾਂ ਦੇ ਦਿੱਤੀਆਂ ਨੇ ਵੀ ਇਹੋ ਜਿਹੇ ਜਿਹੜੇ ਸਿਕਲੀਗਰ ਪਰਿਵਾਰ ਨੇ ਜਾਂ ਬਾਜੀਗਰ ਪਰਿਵਾਰ ਹੈਗਾ ਜਿਹੜਾ, ਜਿਹੜੇ ਕਿ ਬਹੁਤ ਹੀ ਮਤਲਬ ਕਿ ਬਹੁਤ, ਹਾਂ, ਉਹ ਤੇ ਉਹਨਾਂ ਦੀਆਂ ਬਸਤੀਆਂ ਜਾ ਕੇ ਦੇਖ ਲੈਣੇ ਵੀ ਕਿੱਥੇ ਲੋੜ ਹੈਗੀ ਹੈ।
ਟ੍ਰਾਈਬਲ ਕਮਿਊਨਿਟੀ
ਤੇ ਜਿੰਨੇ ਕੁ ਸਾਡੇ ਕੋਲ ਮਕਾਨ ਆਉਂਦੇ ਜਾਂਦੇ ਨੇ, ਜਿੱਦਾਂ ਹੁਣ ਦੱਸਿਆ ਕਿ ਸਾਢੇ ਚੌਦਾਂ ਸੌ ਮਕਾਨ ਬਣਾ ਚੁੱਕੇ ਹਾਂ ਅਸੀਂ ਆਲਰੇਡੀ।
ਸਰਕਾਰਾਂ ਵਾਸਤੇ ਵੀ ਜ਼ਰੂਰੀ ਹੈ ਵੀ ਅਸੀਂ ਹਰੇਕ ਆਪਣੇ ਬੰਦੇ ਨੂੰ ਇੱਕ ਘਰ ਹੋਵੇ, ਛੱਤ ਹੋਵੇ ਆਪਣੀ, ਔਰ ਜੇ ਅੱਛਾ ਘਰ ਹੈ, ਉਹਦੇ 'ਚ ਰੋਸ਼ਨਦਾਨ ਹੈ ਔਰ ਉਹਦੇ 'ਚ ਕੋਈ ਕੋਈ ਇਨਫੈਕਸ਼ਨ ਨਹੀਂ ਆਉਂਦੀ, ਤਾਂ ਇਹ ਇਹ ਸਾਰਾ ਕੁਝ ਜਿਹੜਾ ਉਹ ਬੰਦੇ ਦੀ ਸਿਹਤ ਵਾਸਤੇ ਵੀ ਅੱਛਾ ਹੈ।
ਸਾਡੇ ਘਰ ਉਹਨਾਂ ਨੇ ਬਣਾਤੇ, ਮਹਾਰਾਜ ਉਹਨਾਂ ਨੂੰ ਪਰਮਾਤਮਾ ਸੁਖੀ ਰੱਖੇ ਭਾਈ। ਸਾਡੇ ਛੱਤ ਘਰਾਂ ਦੇ ਛੱਤ ਪਾਤੇ ਜੀ, ਮਹਾਰਾਜ ਉਹਨਾਂ ਨੂੰ ਬਹੁਤ ਬਹੁਤ ਵੱਧ।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਸੋਨੂ ਸਿੰਘ ਹੈ ਜੀ। ਅਸੀਂ ਮੋਹਾਲੀ ਮਾ ਰਹਿੰਦੇ ਹਾਂ, ਜੁਝਾਰ ਨਗਰ 'ਚ। ਅਸੀਂ ਜੀ ਰਿਪੇਅਰਿੰਗ ਦਾ ਕੰਮ ਕਰਦੇ ਹਾਂ ਜੀ। ਸਾਡੀ ਕਾਸਟ ਆ ਜੀ ਸਿਕਲੀਗਰ ਰਾਜਪੂਤ। ਅਸੀਂ ਸਿੱਖ ਕੌਮ ਦੇ ਅੱਗੇ ਜੀ ਚੱਲ ਰਹੇ ਹਾਂ, ਸਿੱਖੀ ਕੌਮ ਦੇ ਜੀ। ਉਰੇ ਤਾਂ ਜੀ ਹੁਣ ਜਿੰਨੇ ਕੁ ਸਾਡੀ ਉਮਰ ਹੋਈ ਆ ਜੀ, ਅਸੀਂ ਉਰੇ ਹੀ ਜੰਮੇ ਪਲੇ ਆ ਜੀ। ਉਰੇ ਸਾਨੂੰ ਹੋ ਗਏ ਜੀ ਮਤਲਬ ਕਿ ਮੰਨ ਲਓ ਪੈਂਤੀ ਤੀਹ ਪੈਂਤੀ ਸਾਲ ਉਮਰ ਹੋ ਗਈ ਜੀ, ਉਰੇ ਹੀ ਰਹਿ ਰਹੇ ਆ ਜੀ। ਤਾਂ ਉਰੇ ਜਿਹੜੇ ਹਾਲਾਤ ਸੀਗੇ ਜੀ, ਉਰੇ ਬਹੁਤ ਮਾੜੇ ਹਾਲਾਤ ਆਏ ਆ। ਹੁਣ ਜਿਹੜੇ ਅੱਜ ਕੱਲ੍ਹ ਦੇ ਹਾਲਾਤ ਆ ਜੀ, ਇਹ ਸਾਨੂੰ ਵਧੀਆ ਦਿਖਦੇ ਆ।
ਜਿੱਦਾਂ ਹੁਣ ਅਸੀਂ ਤੰਗੀ ਕੱਟੀ ਹੈ ਜੀ ਉਰੇ ਇੰਨੇ ਮਦੇ ਜੀ, ਬਹੁਤ ਹੀ ਜਿੱਦਾਂ ਹੁਣ ਕਹਿੰਦੇ ਜਿੱਦੀ ਜਿਹੜੇ ਲੁਹਾਰ ਹੁੰਦੇ ਸੀਗੇ ਜੀ, ਇੱਧਰ ਉੱਧਰ ਨੱਠੀ ਫਿਰਦੇ ਸੀਗੇ, ਉਹੋ ਜਿਹਾ ਸਾਡਾ ਹਾਲ ਸੀਗਾ ਜੀ। ਹੁਣ ਸਾਡੇ ਘਰ ਮਾ ਜੀ ਛੱਤ ਆ ਗਈ, ਅਸੀਂ ਗੁਜ਼ਾਰਿਸ਼ ਹਾਂ ਪਰਮਾਤਮਾ ਦੇ ਜੀ ਵੀ ਸਾਡੇ ਸਿਰ ਦੀ ਛੱਤ ਕਰਤੀ ਉਹਨਾਂ ਨੇ। ਇਹ ਛੱਤ ਜੀ ਕੋਈ ਸੰਸਥਾ ਹੀ ਸੀਗੀ ਜੀ, ਸੰਸਥਾ ਦੇ ਬੰਦੇ ਸੀਗੇ ਜੀ, ਉਹ ਵੀ ਜੀ ਪਰਮਾਤਮਾ ਨੇ ਉਹਨਾਂ ਨੂੰ ਭੇਜਿਆ ਸੀਗਾ ਕਿ ਤੁਸੀਂ ਜਿਹੜੇ ਗਰੀਬ ਬੰਦੇ ਉਹਨਾਂ ਦੀ ਹੈਲਪ ਕਰੋ। ਹੁਣ ਸਾਡੀ ਜਿਹੜੀ ਟੀਨਾਂ ਸੀਗੀਆਂ, ਛੰਨਾਂ ਸੀਗੀਆਂ, ਉਹ ਚੋਂਦੀ ਸੀਗੀਆਂ। ਹੁਣ ਇੱਕ ਸਾਈਡ ਅਸੀਂ ਰਾਤ ਨੂੰ ਪੈਂਦੇ ਸੀਗੇ, ਬਾਰਿਸ਼ ਆ ਜਾਂਦੀ, ਬਾਰਿਸ਼ ਮਾ ਕਦੇ ਕਿਤੇ ਗਲਾਸ ਰੱਖਦੇ ਸੀਗੇ ਜੀ, ਕਿਤੇ ਬਾਲਟੀ ਰੱਖੀ ਹੁੰਦੀ ਸੀ। ਇਹੋ ਜਿਹਾ ਅਸੀਂ ਵਕਤ ਬਹੁਤ ਮਾੜਾ ਕੱਟਿਆ। ਹੁਣ ਜਿਹੜੀ ਛੱਤ ਪਾਈ ਆ ਜੀ ਸਿਰ 'ਤੇ ਜੀ, ਇਹ ਪਰਮਾਤਮਾ ਦਾ ਮੈਂ ਇੰਨਾ ਸ਼ੁਕਰੀਆ ਅਦਾ ਕਰਦਾ। ਹੁਣ ਜਿੱਦਾਂ ਹੁਣ ਸਾਡੇ ਸਿਰ ਸਿਰ 'ਤੇ ਛੱਤ ਪਵਾਈ ਆ ਸੰਸਥਾ ਨੇ, ਜਿਹੜੇ ਬੇਰੁਜ਼ਗਾਰ ਆ, ਜਿਨ੍ਹਾਂ ਦੀ ਛੱਤ ਨਹੀਂ ਹੈ, ਉੱਥੇ ਵੀ ਇਹ ਸੰਸਥਾ ਜਾਏ, ਉਹਨਾਂ ਦੇ ਵੀ ਸਿਰ 'ਤੇ ਵੀ ਛੱਤ ਹੋ ਜਾਏ। ਸਾਡਾ ਜੀ ਇੱਕ ਬੈੱਡਰੂਮ ਆ ਜੀ, ਰਸੋਈ, ਲੈਟਰਿੰਗ, ਬਾਥਰੂਮ ਆ ਜੀ। ਵੀ ਆਹੀ ਸਾਨੂੰ ਇਵੇਂ ਹੀ ਹੁਣ ਗੁਜ਼ਾਰਾ ਕਰਨਾ ਪੈਣਾ ਜੀ। ਤੀਹ ਕੁ ਦੇ ਗੇੜ ਮਾ, ਤੀਹ ਪੈਂਤੀ ਦੇ ਗੇੜ ਮਾ ਜੀ ਘਰ ਬਣ ਗਏ ਜੀ। ਥੋੜ੍ਹਾ ਬਹੁਤਾ ਜਿਹੜਾ ਕੰਮ ਰਹਿ ਰਿਹਾ ਉਹ ਕਰੀ ਜੀ, ਥੋੜ੍ਹਾ ਥੋੜ੍ਹਾ ਕਰਕੇ ਹੁੰਦਾ ਜੀ ਕੰਮ। ਹਾਲੇ ਸੱਤਰ ਘਰ ਕਹਿ ਰਹੇ ਵੀ ਬਣਨ ਨੂੰ, ਇੱਕ ਲਾਈਨ ਬਣ ਗਈ ਆ ਉਰੇ, ਹਾਲੇ ਹੋਰ ਬਣਨੇ। ਪੰਚ ਸਾਹਿਬ ਨੂੰ ਆਪਾਂ ਜਿਹੜਾ ਵੀ ਹੈ ਜੀ ਉਹੀ ਦੱਸਦਾ ਜੀ ਸਾਨੂੰ ਜੀ। ਪੰਚ ਸਾਹਿਬ ਨੂੰ ਉਹਨਾਂ ਨੇ ਦੱਸਿਆ ਵੀ ਕੋਈ ਸੰਸਥਾ ਆ ਰਹੀ ਆ। ਚਲੋ ਅਨਪੜ੍ਹ ਬੰਦੇ ਆ ਜੀ, ਇੰਨਾ ਨਾਂ ਦਾ ਪਤਾ ਨਹੀਂ ਹੈ ਜੀ ਸਾਨੂੰ। ਉਹ ਪੰਚ ਸਾਹਿਬ ਸੀਗੇ ਜਿਹੜੇ ਪ੍ਰਤਾਪ ਸਿੰਘ, ਉਹਨਾਂ ਨੇ ਦੱਸਿਆ ਵੀ ਸੰਸਥਾ ਦੇ ਥਰੂ ਇਹ ਘਰ ਬਣ ਰਿਹਾ ਜੀ। ਵੀ ਅਸੀਂ ਤਾਂ ਇੰਨਾ ਸ਼ੁਕਰੀਆ ਅਦਾ ਕਰਦੇ ਆ ਜਿਹੜੀ ਸੰਸਥਾ ਦਾ ਵੀ ਸਾਡੇ ਜਿਹੜੀ ਸਿਰ ਦੀ ਛੱਤ ਬਣਾਤੀ। ਜਿਹੜੇ ਰਹਿ ਗਏ ਆ ਵਿਚਾਰੇ, ਉਹਨਾਂ ਦਾ ਵੀ ਛੱਤ ਬਣੇ ਸਿਰ 'ਤੇ।
ਅਸੀਂ ਸਿਕਲੀਗਰ ਹਾਂ ਜੀ। ਸਾਰੀ ਉਮਰ ਤੋਂ ਪਹਿਲੇ ਹੀ ਅਸੀਂ ਪਹਿਲੇ ਆਪਾਂ ਅਸੀਂ ਰਹਿੰਦੇ ਸੀ ਅਟਾਵੇ। ਅਟਾਵੇ ਕੱਚੀ ਕਲੋਨੀ ਸੀ ਉੱਥੇ। ਉੱਥੇ ਤੋਂ ਵੀ ਸਾਨੂੰ ਗੌਰਮੈਂਟ ਨੇ ਦੇ ਦਿੱਤੀ ਜੀ ਮਲੋਏ ਵਾਲੀ ਕਲੋਨੀ। ਉਹ ਵੀ ਕਮਰੇ 'ਚ ਛੋਟੇ ਸੀ, ਤਾਂ ਕਰਕੇ ਅਸੀਂ ਵੇਚ ਕੇ ਜੀ ਥੋੜ੍ਹੀ ਥੋੜ੍ਹੀ ਆਪਣੀ ਜਗ੍ਹਾ ਲੈ ਲਈ ਵੀ ਆਪਣਾ ਟਾਈਮ ਪਾਸ ਹੋ ਸਕਦੇ। ਅਸੀਂ ਉਰੇ ਆਣ ਕੇ ਰਹਿਣ, ਸਾਡੇ ਕੋਲ ਪਹਿਲੇ ਛੰਨਾਂ ਹੁੰਦੀਆਂ ਸੀ, ਚਾਦਰਾਂ ਤਾਂ ਹੁਣ ਪੈਂਦੀਆਂ, ਪਹਿਲੇ ਛੰਨ ਸੀ, ਛੰਨ ਸਭ ਨੇ ਪਾਈਆਂ ਹੋਈਆਂ ਸੀ। ਫਿਰ ਅਸੀਂ ਚ ਛੰਨ ਪਾਈ ਹੋਈਆਂ ਸੀ, ਜਦ ਦੇ ਰਹਿਣ ਲੱਗ ਗਏ। ਫਿਰ ਅਸੀਂ ਬਣਾਇਆ ਜੀ ਪੰਚ ਸਾਹਿਬ, ਸਾਡਾ ਹੈ ਨਹੀਂ ਸੀ ਕੋਈ ਵੀ। ਅਸੀਂ ਆਪਣਾ ਪੰਚ ਬਣਾਇਆ। ਇਹ ਪੰਚ ਨੇ ਇੱਕ ਸੰਸਥਾ ਨਾਲ ਸਾਨੂੰ ਜੋੜਿਆ। ਉਰੇ ਬਣ ਗਏ ਜੀ ਸੱਠ ਘਰ ਤਾਂ ਬਣ ਜੂਗੇ। ਅਸੀਂ ਪਹਿਲੇ ਕਰਦੇ ਸੀ ਤਸਲੇ ਵੇਚਦੇ ਸੀ ਜੀ, ਪੁਰਾਣੇ ਪੁਰਾਣੇ ਤਸਲੇ ਵੇਚਦੇ ਸੀ, ਆਹੀ ਕੰਮ ਸੀ ਸਾਡੇ, ਔਰ ਕੋਈ ਕੰਮ ਨਹੀਂ ਸੀ। ਸਾਡੇ ਘਰ ਉਹਨਾਂ ਨੇ ਬਣਾਤੇ, ਮਹਾਰਾਜ ਉਹਨਾਂ ਨੂੰ ਪਰਮਾਤਮਾ ਸੁਖੀ ਰੱਖੇ ਭਾਈ। ਸਾਡੇ ਛੱਤ ਘਰਾਂ ਦੇ ਛੱਤ ਪਾਤੇ ਜੀ, ਮਹਾਰਾਜ ਉਹਨਾਂ ਨੂੰ ਬਹੁਤ ਬਹੁਤ ਵੱਧ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੇਰਾ ਨਾਂ ਕਾਜਲ ਹੈਗਾ। ਇੱਥੇ ਪਹਿਲੇ ਸਾਰਿਆਂ ਦੇ ਕੱਚੇ ਘਰ ਸੇ, ਗਰੀਬ ਹੀ ਸੇ ਵਿਚਾਰੇ, ਤਾਂ ਸਾਡੇ ਪੰਚ ਸਾਹਿਬ ਬਣੇ ਪ੍ਰਤਾਪ ਸਿੰਘ।
ਫਿਰ ਉਹਨਾਂ ਨੇ ਇਹਨਾਂ ਦੀ ਛਾਣਬੀਣ ਕੀਤੀ ਕਿ ਕੋਈ ਸਰਦਾਰ ਹੈਗੇ ਨੇ, ਸਰਦਾਰ ਜੀ ਉਹ ਭਲਾ ਕਰਦੇ ਨੇ ਕਿਸੇ ਦਾ, ਗਰੀਬਾਂ ਦਾ, ਛੱਤ ਕੱਚੇ ਘਰ ਜਿਹੜੇ ਹੈਗੇ ਉਹਨਾਂ ਦੀ ਪੱਕੀ ਛੱਤਾਂ ਕ ਕਰਵਾਉਂਦੇ ਨੇ। ਫਿਰ ਉਹਨਾਂ ਦੀ ਜਾਣ ਪਹਿਚਾਣ ਹੋਈ, ਉਹ ਸਾਡੇ ਇੱਥੇ ਵੀ ਆਏ ਸੀ ਅਤੇ ਉਹਨਾਂ ਨੇ ਮਿਹਰਬਾਨੀ ਕੀਤੀ ਗਰੀਬਾਂ 'ਤੇ, ਇਹਨਾਂ ਨੂੰ ਉਹ ਸਹਾਰਾ ਦਿੱਤਾ। ਕਹਿੰਦੇ ਸੀ, ਵਾਅਦੇ ਕੀਤੇ ਕਿ ਕੱਚੇ ਘਰਾਂ ਤੋਂ ਪੱਕੇ ਕਰੂੰਗੇ। ਟੀਨਾਂ ਸੀ ਪਹਿਲਾਂ ਸਾਰਿਆਂ ਦੀ, ਫਿਰ ਸਭ ਦੇ ਲੈਂਟਰ ਪਵਾਏ। ਪਹਿਲਾਂ ਟੀਨਾਂ ਸੀ ਸਾਰਿਆਂ ਦੇ। ਕੰਮਕਾਰ ਉਹੀ ਸਾ ਇੱਥੇ ਸਾਰੇ ਦਿਹਾੜੀ ਕਰਦੇ ਨੇ।
ਬਗੌਰੀ ਹੈ ਮੇਰਾ ਨਾਮ।
ਅੱਛਾ।
ਪ੍ਰੋਗਰਾਮ ਚਾਹੀਦਾ ਵਿਚਾਰੇ ਨੇ, ਇਹਨਾਂ ਨੇ ਬਣਾ ਕੇ ਦਿੱਤੇ ਸੀ ਮਕਾਨ, ਇਹਨਾਂ ਵਿੱਚ ਗੁਰੂ ਵਸਿਆ।
ਹਾਂ। ਹੂੰ।
ਸਾ- ਕਿੰਨੇ ਸਰਪੰਚ ਪੰਚ ਇੱਥੇ ਬਣੇ, ਬਹੁਤ ਬਣੇ ਨੇ। ਸਾਨੂੰ ਤੀਹ ਪੈਂਤੀ ਸਾਲ ਹੋ ਗਏ ਇੱਥੇ ਆਏ, ਕਿਨੇ ਨੇ ਕੁਛ ਨਹੀਂ ਪੁੱਛਿਆ।
ਹੂੰ। ਹੂੰ।
ਹਾਂ, ਅਸੀਂ ਛੰਨਾ ਵਿੱਚ ਰਹਿੰਦੇ, ਛੰਨਾ ਵੀ ਤਪ ਜਾਂਦੀ ਸੀ ਤੇ ਛੰਨਾ ਚੌ ਪੈਂਦੀ ਸੀ, ਫਿਰ ਉੱਥੇ ਹੀ ਸੋ ਜਾਂਦੇ, ਔਰ ਕਿਆ ਕਰੀਏ।
ਹੂੰ। ਹੂੰ।
ਹਾਂ, ਤਾਂ ਤਤਲੇ ਕੁੱਟਦੇ ਸੀ ਅਸੀਂ, ਰੋਟੀ ਬਣਾਉਂਦੇ।
ਅੱਛਾ।
ਇੰਨੇ ਇੰਨੇ ਮਜਬੂਰ ਮਜਬੂਰ। ਪਹਿਲੇ ਸਾਡੇ ਸਹੁਰੇ ਰਹਿੰਦੇ ਸੀ ਕਰਨਾਲ ਪਿੰਡ ਦੇ ਉੱਤੇ, ਉੱਥੇ ਜ਼ਮੀਨਾਂ ਹੈਗੀਆਂ ਸੀ।
ਅੱਛਾ। ਅੱਛਾ। ਅੱਛਾ।
ਫਿਰ ਉਹ ਜਮਨਾ ਵਿੱਚ ਆ ਗਈਆਂ, ਰੁੜ ਗਈਆਂ ਜੰਮੀ, ਤਾਂ ਅਸੀਂ ਫਿਰ ਇਹਨੂੰ ਇੱਧਰ ਨਿਕਲ ਆਏ।
ਹਾਂ। ਹੂੰ। ਹੂੰ।
ਫਿਰ ਦਸ ਦਿਨ ਇੱਥੇ ਰਹਿੰਦੇ ਸੀ, ਦਸ ਦਿਨ ਪਰੇ ਰਹਿੰਦੇ ਸੀ।
ਹੂੰ।
ਬਸ ਅਸੀਂ ਗੁਜਰਾਨ ਕਰਦੇ ਸੀ।
ਹੂੰ।
ਫਿਰ ਜਦ ਇਹ ਜ਼ਿੰਮੀ ਲਈਆਂ ਅਸੀਂ ਤਾਂ ਚੱਲ ਪੰਜ ਹਜ਼ਾਰ ਦੀ ਲਈਆਂ ਸੀ,
ਹੂੰ। ਹੂੰ।
ਪੰਜ ਹਜ਼ਾਰ ਦੀ ਲਈਆਂ, ਫਿਰ ਛੰਨ ਮੁੰਨ ਪਾ ਲਈ।
ਹੂੰ।
ਹਾਂ, ਇਹ ਸਰਵਾੜ ਜਿਹਾ ਕੱਟ ਕੇ ਉਹਦੀ ਛੰਨ ਵੀ ਪਾ ਲੈਂਦੇ ਸੀ, ਫਿਰ ਚੌ ਪੈਂਦੇ ਸੀ ਉਹ।
ਹੂੰ। ਹੂੰ। ਹੂੰ।
ਫਿਰ ਬੜੀ ਮੁਸ਼ਕਲ ਹਮਨੇ ਕੱਟੇ ਸੀ ਨਾ ਵਿਚਕਾਰ।
ਹੂੰ।
ਇਹ ਇੰਨੀ ਉਮਰ ਹੋ ਗਈ ਸਾਡੀ।
ਹੂੰ। ਕਿੰਨੀ ਉਮਰ ਹੋ ਗਈ ਤੁਹਾਡੀ?
ਹਾਂ, ਬਥੇਰਾ ਸੱਠ ਸਾਲ ਤੋਂ ਜ਼ਿਆਦਾ ਹੋ ਗਈ ਉਮਰ।
ਅੱਛਾ।
ਤੇ ਇੱਥੇ ਆ ਕੇ ਉਹ ਵੀ ਵਿਚਾਰੇ ਤਸਲੀ ਬਣਾਉਂਦੇ ਸੀ, ਫੇਰ ਕਰਦੇ ਸੀ।
ਹੂੰ। ਹੂੰ।
ਹੁਣ ਤਾਂ ਬੜੇ ਖੁਸ਼ ਆ, ਸਾਡੇ ਬੱਚੇ ਵੀ ਬੜੇ ਖੁਸ਼ ਹੋਏ ਪੜੇ।
ਹੂੰ।
ਸਾਡੇ ਬੱਚੇ ਕਹਿੰਦੇ ਲੋਕਾਂ ਦੇ ਮਕਾਨ ਸੀ ਤਾਂ ਸਾਡੇ ਬੱਚੇ ਤਰਸਦੇ ਸੀ ਵੀ ਸਾਡੇ ਵੀ ਕਦ ਬਣਨਗੇ ਮਕਾਨ।
ਹੂੰ।
ਆਪਣਾ ਡੈਡੀ ਸੀ ਕਹਿੰਦੇ ਸੀ ਵੀ ਬਣਾਓ ਮਕਾਨ, ਹਮ ਵੀ ਵੀ ਇਹਨਾਂ ਵਿੱਚ ਚਾਅ ਪੂਰਾ ਕਰ ਲਈਏ, ਪੋਚਾ ਪਾਰੀ ਦਈਏ, ਅਸੀਂ ਮਿੱਟੀ ਵਿੱਚ ਕਿੱਥੇ ਪਾਰੀ ਦਈਏ।
ਹੂੰ। ਹੂੰ। ਹੂੰ।
ਮਿੱਟੀ ਵਿੱਚ ਹੀ ਰਹਿੰਦੇ ਸੀ ਅਸੀਂ।
ਹੂੰ।
ਸਾਡੀ ਮਿੱਟੀ ਮਿੱਟੀ ਇੱਥੇ ਵੀ ਅਸੀਂ ਮਿੱਟੀ ਵਿੱਚ ਹੀ ਰਹਿੰਦੇ ਸੀ, ਬਹੁਤ ਚਿਰ ਰਹਿੰਦੇ ਸੀ ਇੱਥੇ ਵੀ ਮਿੱਟੀ ਲਗਾ
ਹੂੰ। ਹੂੰ।
ਹਾਂ।
ਪੂਰੀ ਲਾਈਨ ਬਣਾ ਦਿੱਤੀ।
ਅੱਛਾ।
ਬੜਾ ਬੜਾ ਖੁਸ਼ ਹੈ, ਸਾਡੇ ਬੱਚੇ ਵੀ ਬੜੇ ਖੁਸ਼ ਹੈ, ਹੱਸਦੇ ਨੇ ਸਾਡੇ ਬੱਚੇ ਵੀ ਵੀ ਇਹ ਤੇ ਸਾਡੇ ਦੀ ਸਸਤੀ ਜਿੰਨੀ ਤਾਂ ਸਾਡਾ ਵੀ ਸਰ ਗਿਆ, ਬੱਚਿਆਂ ਦਾ ਵੀ ਸਰ ਗਿਆ।
ਹੂੰ ਹੂੰ। ਸੋ ਇਹ ਅ, ਤੁਸੀਂ ਕੁਝ ਤਸਵੀਰਾਂ ਦੇਖ ਦੇਖ ਸਕਦੇ ਹੋ ਜਿੱਥੇ ਘਰਾਂ ਦਾ ਹਜੇ ਕੰਮ ਸ਼ੁਰੂ ਹੋਇਆ ਹੈ। ਕਈ ਘਰਾਂ ਦੇ ਉੱਤੇ ਲੈਂਟਰ ਪੈ ਗਿਆ ਔਰ ਕਈਆਂ ਦੇ ਉੱਤੇ ਹਜੇ ਅ, ਕੰਮ ਚੱਲ ਰਿਹਾ। ਸੋ ਇੱਥੇ ਪਝੱਤਰ ਦੇ ਕਰੀਬ ਇਹ ਘਰ ਬਣਨੇ ਆ। ਪਿਛਲੀ ਗਲੀ ਦੇ ਵਿੱਚ ਘਰ ਬਣੇ ਹੋਏ ਸੀ, ਇੱਥੇ ਹੁਣ ਅ, ਨਵੇਂ ਘਰ ਜਿਹੜੇ ਬਣਾਏ ਜਾ ਰਹੇ ਆ। ਸ਼ੈੱਡਾਂ ਨੂੰ ਜਾਂ ਛੰਨਾਂ ਨੂੰ ਖਤਮ ਕਰਕੇ ਹੁਣ ਪੱਕੇ ਘਰ ਸਰਬੱਤ ਦਾ ਭਲਾ ਸੁਸਾਇਟੀ ਵੱਲੋਂ ਬਣਾਏ ਜਾ ਰਹੇ ਆ।
ਆਹ ਦੇਖੋ ਜੀ, ਪਰਮਾਤਮਾ ਬੰਦੇ ਨੂੰ ਪਰਮਾਤਮਾ ਮਿਲਾਉਂਦਾ ਹੈਗਾ। ਮੈਂ ਅੰਬ ਸਾਹਿਬ ਗੁਰਦੁਆਰਾ ਹੈ ਨੀ ਪੰਜ ਅੱਠ ਫੇਜ, ਇਹਨਾਂ ਨਾਲ ਮੇਰੀ ਉੱਥੇ ਮੁਲਾਕਾਤ ਹੋ ਗਈ ਤੇ ਮੈਨੂੰ ਕਹਿਣ ਲੱਗੇ ਜੀ ਇਹ ਆ ਆ ਕੰਮ ਇਹ ਸੰਸਥਾ ਇਹ ਕੰਮ ਕਰਦੀ ਹੈਗੀ ਹੈ।
ਹੂੰ ਹੂੰ ਹੂੰ
ਤੇ ਮੈਂ ਇਹਨਾਂ ਨਾਲ ਗੱਲ ਕੀਤੀ ਸੰਸਥਾ ਦੇ ਨਾਲ, ਕਹਿੰਦੇ ਅਸੀਂ ਹਾਂ ਜੀ ਕਰਦੇ ਹਾਂ।
ਹੂੰ ਹੂੰ
ਤੇ ਮੈਨੂੰ ਕਹਿੰਦੇ ਤੁਸੀਂ ਆਓ, ਆਪਾਂ ਤੁਹਾਡੇ ਕਾਗਜ਼ ਤਿਆਰ ਕਰਦੇ ਹਾਂ। ਤੇ ਇਹਨਾਂ ਨੇ ਮੈਨੂੰ ਫਾਰਮ ਦਿੱਤੇ, ਫਾਰਮ ਮੈਂ ਭਰੇ ਤੇ ਮੈਂ ਫਾਰਮ ਭਰ ਕੇ ਜੀ ਫਿਰ ਮੈਂ ਸਰਵੇ ਕਰਾਇਆ।
ਹੂੰ
ਸਰਵੇ ਕਰਾ ਕੇ ਫਿਰ ਮੇਰੇ ਕਾਗਜ਼ ਸਹੀ ਨਹੀਂ ਨਿਕਲੇ, ਦੁਬਾਰਾ ਫਿਰ ਮੈਂ ਸਰਵੇ ਕਰਾਇਆ। ਇਹ ਸਾਰਾ ਸਰਵੇ ਕਹਿੰਦੇ ਜਿਹਨਾਂ ਕੋਲ ਰਜਿਸਟਰੀ ਹੈਗੀ ਉਹਨਾਂ ਦੇ ਫਾਰਮ ਭਰ ਹੋਣਗੇ, ਜਿਨ੍ਹਾਂ ਦੀ ਪੱਕੀ ਜ਼ਮੀਨ, ਮਤਲਬ ਅਸੀਂ ਪੈਸਾ ਲਾਈਏ ਬਰਬਾਦ ਚਲਾ ਜਾਏ, ਸ਼ਾਮਲਾਟ ਵਿੱਚ ਬੈਠੇ ਜਾਂ ਹੋਰ ਪੈਸੇ ਬੈਠੇ, ਪੈਸਾ ਬਰਬਾਦ ਨਾ ਜਾਏ, ਪੈਸਾ ਉਸ ਜਗ੍ਹਾ ਲੱਗੇ ਜਿੱਥੇ ਪੈਸੇ ਦੀ ਲੋੜ ਪੈ ਰਹੀ, ਜਿਸ ਬੰਦੇ ਨੂੰ ਜ਼ਰੂਰਤ ਪੈ ਰਹੀ ਨਾ ਉੱਥੇ ਜਾ ਕੇ ਕੰਮ ਪੈਸਾ ਲੱਗੇ।
ਹੂੰ
ਇਸ ਟਾਈਮ ਪੈਂਤੀ ਘਰ ਬਣ ਗਏ ਜੀ, ਬਾਕੀ ਪੈਂਤੀ ਘਰ ਰਹਿ ਗਏ ਨੇ। ਹਾਲੇ ਹੋਰ ਇੱਕ ਲਿਸਟ ਤਿਆਰ ਕੀਤੀ ਹੋਈ ਹੈ, ਜਿਹੜੇ ਹੋਰ ਲੋੜਵੰਦ ਹੈਗੇ ਉਹਨਾਂ ਦੀ ਆਪਾਂ ਲਿਸਟ ਤਿਆਰ ਕੀਤੀ ਹੋਈ ਹੈ, ਉਹ ਵੀ ਰਾਏ ਸਾਹਿਬ ਨੂੰ ਦੇਵਾਂਗੇ ਲਿਸਟ ਤਿਆਰ ਕਰਕੇ, ਜਦ ਪੈਂਤੀ ਤਿਆਰ ਹੋ ਜਾਣਗੇ। ਹਰਗੋਬਿੰਦ ਸਿੰਘ ਮਹਾਰਾਜ ਛੇਵੇਂ ਪਾਤਸ਼ਾਹ ਹਰ ਰਾਜਸਥਾਨ ਦੇ ਵਿੱਚ ਗਏ ਸੀ ਨਾ, ਇਹਨਾਂ ਨੂੰ ਉੱਥੇ ਸਿਕਲੀਗਰ ਭਾਈਚਾਰਾ ਮਿਲਿਆ ਸੀ।
ਹੂੰ ਹੂੰ
ਉਸ ਟਾਈਮ ਯੁੱਧ ਦੀ ਲੋੜ ਪੈ ਰਹੀ ਸੀ, ਛੇਵੇਂ ਗੁਰੂ ਪਾਤਸ਼ਾਹ ਨੂੰ ਹਥਿਆਰ ਬਣਾਉਣ ਵਾਲਿਆਂ ਦੀ ਲੋੜ ਪੈਂਦੀ ਸੀ ਉਸ ਟਾਈਮ, ਅਤੇ ਹਥਿਆਰ ਬਣਾਉਣ ਵਾਲੇ ਸਿਕਲੀਗਰ ਹੀ ਸੀ।
ਹੂੰ।
ਅਤੇ ਇਹਨਾਂ ਦੇ ਨਾਲ ਪਹਿਲੇ ਇਹਨਾਂ ਦੇ ਨਾਲ ਮਤਲਬ ਜਿਸ ਤਰ੍ਹਾਂ ਵੀ ਆਪਾਂ ਦੇਖਦੇ ਹੈਗੇ ਆ, ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਹਾਂ ਕੋਈ ਕਸਬੇ ਵਾਲੇ ਨੇ ਜਾਂ ਕੋਈ ਹੋਰ ਲਾ ਲਓ, ਜਿਸ ਤਰ੍ਹਾਂ ਹੈਗੇ ਨੇ ਚੱਲਦੇ ਫਿਰਦੇ ਬੰਦੇ ਸੀ, ਜਿਸ ਤਰ੍ਹਾਂ ਆਪਾਂ ਉਹ ਦੂਏ ਟਾਈਪ ਨਾਲ ਕਹਿ ਦਿੰਦੇ ਹਾਂ।
ਕਮਾਂਤਰੂ।
ਹਾਂ, ਇਸ ਤਰ੍ਹਾਂ ਸੀ। ਇਹਨਾਂ ਦੇ ਨਾਂ ਵੀ ਕੋਈ ਹੋਰ ਹੀ ਸੀ, ਸਿਕਲੀਗਰ ਨਹੀਂ ਨਾਂ ਹੈਗਾ ਸੀ ਪਹਿਲੇ।
ਅੱਛਾ।
ਜਦੋਂ ਛੇਵੇਂ ਪਾਤਸ਼ਾਹ ਦੇ ਨਾਲ ਆਏ ਉੱਥੇ ਵੀ ਸਿਕਲੀਗਰ ਹੋਇਆ। ਇਹ ਤਾਂ ਕਿਉਂ ਨਾ ਇਹਨਾਂ ਦਾ ਸਿਕਲੀਗਰ ਹੋਇਆ। ਇਹ ਜਦੋਂ ਵੀ ਇਹ ਹਥਿਆਰ ਬਣਾਉਂਦੇ ਸੀ ਨਾ, ਇਹ ਸ਼ਕਲ ਕਰ ਦਿੰਦੇ ਸੀ, ਮਤਲਬ ਚਮਕਾ ਦਿੰਦੇ ਸੀ, ਅਤੇ ਉੱਥੇ ਵੀ ਇਹਨਾਂ ਦਾ ਸਿਕਲੀਗਰ ਨਾਂ ਆਇਆ।
ਹੂੰ
ਉਸ ਤੋਂ ਬਾਅਦ ਫਿਰ ਇਹਨਾਂ ਦਾ ਨਾਂ ਸਿਕਲੀਗਰ ਹੀ ਚੱਲਦਾ। ਇਹ ਜੀ ਪਿਛੋਕੜ ਇਹਨਾਂ ਦਾ ਪਾ ਪਾਕਿਸਤਾਨ ਹੈਗਾ, ਜਿਹੜੇ ਸਾਡੇ ਪਿੱਛੇ ਸੀ ਪਾਕਿਸਤਾਨ ਹੈਗਾ।
ਹੂੰ ਹੂੰ।
ਅਤੇ ਇਸ ਤੋਂ ਪਹਿਲੇ ਜੁਝਾਰ ਨਗਰ ਤੋਂ ਪਹਿਲੇ ਰਹਿੰਦੇ ਸੀ ਇਹ ਪਾਕਿਸਤਾਨ।
ਪਾਕਿਸਤਾਨ ਚ ਕਿੱਥੇ?
ਹੁਣ ਤਾਂ ਹਾਂ ਬਹੁਤ ਪੁਰਾਣੀ ਗੱਲ ਹੈਗੀ ਹੈ।
ਅੱਛਾ, ਬਜ਼ੁਰਗ ਆਏ ਸੀਗੇ, ਪਤਾ ਨਹੀਂ। ਹੂੰ।
ਅਤੇ ਅਟਾਵਾ ਪਿੰਡ ਦੇਖਿਆ ਹੋਣਾ, ਚੰਡੀਗੜ੍ਹ ਬਿਆਲੀ ਸੈਕਟਰ ਦੇ ਵਿੱਚ ਇਹ ਉੱਥੇ ਨਾਲੇ ਦੇ ਵਿੱਚ ਰਹਿੰਦੇ ਸੀ।
ਹਾਂ ਹਾਂ। ਹੂੰ ਅੱਛਾ।
ਉੱਥੇ ਪਹਿਲੇ ਨਾਲਾ ਹੁੰਦਾ ਸੀ, ਹੁਣ ਸਟੇਡੀਅਮ ਬਣ ਗਿਆ ਹੈਗਾ।
ਹੂੰ ਹੂੰ
ਇਹ ਉੱਥੇ ਰਹਿੰਦੇ ਸੀ। ਉੱਥੇ ਤੋਂ ਫਿਰ ਗੌਰਮੈਂਟ ਨੇ ਥੋੜ੍ਹੀ ਜਿਹੀ ਇਹਨਾਂ ਨੂੰ ਜਗ੍ਹਾ ਦੇ ਦਿੱਤੀ ਮਲੋਹੇ ਕਰਕੇ, ਅਤੇ ਉੱਥੇ ਜਗ੍ਹਾ ਦੇ ਕੇ ਫਿਰ ਇਹਨਾਂ ਦਾ ਕਬੀਲਿਆਂ ਦਾ ਸਰਦਾ ਨਹੀਂ ਸੀ, ਜਗ੍ਹਾ ਘੱਟ ਸੀ, ਕਬੀਲੇ ਜ਼ਿਆਦਾ ਸੀ, ਤੋ ਇਸ ਕਰਕੇ ਫਿਰ ਇਹ ਮਲੋਹੇ ਆ ਗਏ।
ਹੂੰ ਹੂੰ ਹੂੰ
ਮਲੋਹੇ ਤੋਂ ਵੇਚ ਕੇ ਫਿਰ ਉਹਨਾਂ ਨੇ ਆਪਣੀ ਜਗ੍ਹਾ ਉਰੇ ਲੈ ਲਈ, ਅਤੇ ਜਗ੍ਹਾ ਲੈ ਲਈ, ਬਣਾਉਣ ਵਾਸਤੇ ਪੈਸੇ ਨਹੀਂ ਸੀ ਇਹਨਾਂ ਕੋਲ, ਅਤੇ ਇਸ ਕਰਕੇ ਫਿਰ ਇਹ ਆਪਣਾ ਤਰਪਾਲ ਪਾ ਕੇ ਜਾਂ ਝੁੱਗੀ ਪਾ ਕੇ, ਛੱਤਾਂ ਪਾ ਕੇ, ਜਿਸ ਤਰ੍ਹਾਂ ਵੀ ਹੈ ਆਪਣਾ ਇਹ ਆਪਣਾ ਟਾਈਮ ਪਾਸ ਕਰਦੇ ਰਹੇ। ਦੇਖੋ ਜੀ, ਉਹ ਸੰਸਥਾ ਨੇ ਹੀ ਤਾਂ ਸਾਰਾ ਕੁਛ ਆ ਕੇ ਕੀਤਾ ਹੈ ਜੀ। ਇਹ ਸੰਸਥਾ ਸਾਨੂੰ ਮਿਲੀ ਸੀ, ਫਿਰ ਅਸੀਂ ਫਾਰਮ ਲਾਏ, ਕਾਗਜ਼ ਲਾਏ, ਇਹਨਾਂ ਨੇ ਸਾਡੀ ਸਪੋਰਟਾਂ ਕੀਤੀਆਂ, ਪਟਿਆਲੇ ਤੱਕ ਸਾਡੇ ਕਾਗਜ਼ ਪਹੁੰਚਾਏ, ਉੱਥੇ ਤੋਂ ਪਾਸ ਹੋ ਕੇ ਆਏ, ਫਿਰ ਸਰਵੇ ਹੋਇਆ, ਇੱਕ ਮਕਾਨ 'ਤੇ ਕਿੰਨਾ ਖਰਚਾ ਆਉਂਦਾ ਹੈਗਾ, ਕਿੰਨੇ ਪੈਸੇ ਲੱਗਦੇ, ਕਿ ਹਾਂਜੀ ਹਾਂਜੀ ਕਿੰਨੀ ਇੱਟਾਂ ਲੱਗੀਆਂ, ਕਿੰਨਾ ਲੱਗਿਆ।
ਤੁਹਾਨੂੰ ਪਤਾ ਕਿੰਨਾ ਖਰਚਾ ਆਇਆ ਇੱਕ ਮਕਾਨ ਤੇ?
ਇਹ ਅਲੱਗ-ਅਲੱਗ ਸਿਸਟਮ ਸੀ ਜੀ।
ਹਾਂਜੀ।
ਹੁਣ ਕਈਆਂ ਨੇ ਦੁਬਾਰਾ ਚੱਕੀ ਹੋਈਆਂ ਸੀ, ਉਹਨਾਂ 'ਤੇ ਘੱਟ ਖਰਚਾ ਸੀ, ਜਿਨ੍ਹਾਂ ਨੇ ਨਵਾਂ ਚੱਕਣਾ ਸੀ ਉਹਨਾਂ 'ਤੇ ਜ਼ਿਆਦਾ ਖਰਚਾ ਸੀ।
ਹੂੰ ਹੂੰ
ਇਸ ਤਰ੍ਹਾਂ ਮਤਲਬ ਇਕੱਲੇ ਇਕੱਲੇ ਦਾ ਖਰਚਾ ਟੋਟਲੀ ਬਣਾ ਕੇ ਪਟਿਆਲੇ ਤੋਂ ਹੀ ਆਇਆ ਜੀ।
ਹੂੰ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਡਾਕਟਰ ਐਸ ਪੀ ਐਸ ਓਬਰਾਏ ਦੀ ਸੰਸਥਾ ਸਰਬੱਤ ਦੇ ਭਲਾ ਨੇ ਇਸ ਗੁਰੂ ਸਾਹਿਬ ਦੇ ਮਹਾਂਵਾਕ ਨੂੰ ਸੱਚ ਕਰ ਦਿਖਾਇਆ। ਮੈਂ ਇਸ ਵੇਲੇ ਖਰੜ ਔਰ ਮੋਹਾਲੀ ਦੇ ਨੇੜੇ ਦਾਰਾ ਚੌਂਕ ਤੋਂ ਥੋੜਾ ਜਿਹਾ ਅੱਗੇ ਜੁਝਾਰ ਨਗਰ ਦੇ ਵਿੱਚ ਖੜਾ, ਜਿੱਥੇ ਸਿਕਲੀਗਰ ਸਿੱਖ ਭਾਈਚਾਰੇ ਦੀ ਵੱਡੀ ਗਿਣਤੀ ਰਹਿੰਦੀ ਹੈ। ਇਹ ਕਲੋਨੀ ਇੱਕ ਕੱਚੀ ਝੁੰਗੀਆਂ ਜਾਂ ਟੀਨ ਦੇ ਸ਼ੈੱਡਸ ਵਾਲੀ ਇੱਕ ਕਲੋਨੀ ਸੀ, ਜਿਸ ਵਿੱਚ ਸਿਕਲੀਗਰ ਸਿੱਖ ਭਾਈਚਾਰਾ ਰਹਿੰਦਾ ਹੈ, ਜਿਹੜਾ ਕਿ ਸਿੱਖ ਜਿਹੜਾ ਕਿ ਗੁਰੂ ਕਾਲ ਤੋਂ ਹੀ ਸਿੱਖ ਪੰਥ ਦੇ ਨਾਲ ਜੁੜਿਆ ਹੋਇਆ ਹੈ, ਜਿਨ੍ਹਾਂ ਦਾ ਕੰਮ ਸ਼ਸਤਰਾਂ ਨੂੰ ਸ਼ਸਤਰ ਤਿਆਰ ਕਰਨੇ ਔਰ ਗੁਰੂ ਘਰ ਦੀ ਸੇਵਾ ਕਰਨੀ ਸੀ। ਉਹ ਭਾਈਚਾਰਾ ਸਮੇਂ ਦੇ ਨਾਲ ਨਾਲ ਗੁਰਬਤ ਦੀ ਜ਼ਿੰਦਗੀ ਦੇ ਵਿੱਚ ਚਲਾ ਗਿਆ, ਜਿਸ ਦੀ ਮਿਸਾਲ ਇਹਨਾਂ ਘਰਾਂ ਤੋਂ ਮਿਲਦੀ ਸੀ। ਇੱਥੇ ਪਝੱਤਰ ਦੇ ਕਰੀਬ ਪਰਿਵਾਰਾਂ ਦੇ ਘਰ ਬਣਾਉਣ ਦਾ ਟੀਚਾ ਸਰਬੱਤ ਦਾ ਭਲਾ ਸੁਸਾਇਟੀ ਨੇ ਚੁੱਕਿਆ ਤੇ ਇਸ ਵੇਲੇ ਤੱਕ ਪਹਿਲਾ ਲੋਟ ਜਿਹੜਾ ਪੈਂਤੀ ਘਰਾਂ ਦਾ ਪੂਰਾ ਹੋ ਗਿਆ ਔਰ ਪੈਂਤੀ ਘਰਾਂ ਦਾ ਉਦਘਾਟਨ ਅੱਜ ਐਸ ਪੀ ਐਸ ਓਬਰਾਏ ਅਤੇ ਉਹਨਾਂ ਦੇ ਨਾਲ ਸੰਸਥਾ ਦੇ ਜੁੜੇ ਹੋਰ ਲੋਕਾਂ ਨੇ ਉਦਘਾਟਨ ਕਰਕੇ ਇਹ ਪਹਿਲੇ ਜਿਹੜਾ ਪਹਿਲਾ ਲੋਟ ਲੋਟ ਹੈ, ਉਸ ਦੀਆਂ ਚਾਬੀਆਂ ਇੱਕ ਤਰ੍ਹਾਂ ਦੇ ਨਾਲ ਇਹਨਾਂ ਪਰਿਵਾਰਾਂ ਨੂੰ ਸੌਂਪ ਦਿੱਤੀਆਂ ਤੇ ਪਰਿਵਾਰ ਕਾਫੀ ਖੁਸ਼ ਨਜ਼ਰ ਆ ਰਹੇ ਨੇ ਕਿ ਉਹਨਾਂ ਉਹ ਕਈ ਦਹਾਕਿਆਂ ਤੋਂ ਇਸੇ ਤਰ੍ਹਾਂ ਘੁੰਮਦੇ ਫਿਰਦੇ ਰਹੇ ਸੀ ਤੇ ਉਹਨਾਂ ਦਾ ਪੱਕਾ ਟਿਕਾਣਾ ਜਿਹੜਾ ਹੈ ਉਹ ਨਹੀਂ ਸੀ। ਸੋ ਹੁਣ ਉਹਨਾਂ ਦਾ ਪੱਕਾ ਟਿਕਾਣਾ ਬਣ ਗਿਆ ਔਰ ਸਰਬੱਤ ਦੇ ਭਲੇ ਦਾ ਮਿਸ਼ਨ ਅੱਗੇ ਵਧ ਰਿਹਾ ਹੈ।
ਸਰਬੱਤ ਦੇ ਭਲਾ ਚੈਰੀਟੇਬਲ ਟਰਸਟ ਦੀ ਇੱਕ ਸਾਡੀ, ਜਿੱਥੇ ਬਾਕੀ ਸਾਰੀਆਂ ਤੇਤੀ ਚੌਂਤੀ ਸਾਡੀਆਂ ਸਕੀਮਾਂ ਚੱਲ ਰਹੀਆਂ ਨੇ, ਉਹਨਾਂ ਵਿੱਚੋਂ ਇੱਕ ਸਕੀਮ ਹੈਗੀ ਹੈ ਸੰਨੀ ਓਬਰਾਏ ਆਵਾਸ ਯੋਜਨਾ।
ਉਸ ਦੇ ਵਿੱਚ ਸਾਡਾ ਕੀ ਹੈ ਕਿ ਅਸੀਂ ਲੋਕਾਂ ਨੂੰ ਘਰ ਬਣਾ ਕੇ ਦਿੰਦੇ ਹਾਂ ਲੋੜਵੰਦਾਂ ਨੂੰ, ਜਿਨ੍ਹਾਂ ਦੇ ਘਰ ਡਿੱਗ ਗਏ ਨੇ, ਚਾਹੇ ਬਰਸਾਤਾਂ 'ਚ ਗਿਰ ਗਏ, ਚਾਹੇ ਕਿਤੇ ਅੱਗ ਲੱਗ ਗਈ ਘਰ ਨੂੰ। ਉਹਨਾਂ ਕੋਲ ਕੁਛ ਇਹੋ ਜਿਹੀਆਂ ਬਸਤੀਆਂ ਹੈਗੀਆਂ ਜਿੱਥੇ ਕੱਚੇ ਘਰ ਨੇ, ਜਿੱਥੇ ਉਹਨਾਂ ਨੂੰ ਰਹਿਣ ਦੀ ਛੱਤ ਨਹੀਂ ਹੈ ਨਹੀਂ ਉੱਤੇ, ਤੇ ਉਹ ਕੋਈ ਤਰਪਾਲ ਹੇਠਾਂ ਰਹਿ ਰਿਹਾ, ਕੋਈ ਚਾਰ ਚਾਦਰਾਂ ਹੇਠਾਂ ਰਹਿ ਰਿਹਾ। ਸੋ ਇਹੋ ਜਿਹੇ ਦੇ ਹੁਣ ਤੱਕ ਸਾਢੇ ਕੁ ਚੌਦਾਂ ਸੌ ਘਰ ਬਣਾ ਚੁੱਕੇ ਹਾਂ। ਤੇ ਅੱਜ ਅਸੀਂ ਇੱਥੇ ਜੁਝਾਰ ਨਗਰ ਖੜ੍ਹੇ ਹਾਂ। ਇੱਥੇ ਛੇ ਮਹੀਨੇ ਪਹਿਲਾਂ ਇੱਕ ਚੱਕਰ ਲਾਇਆ ਸੀ ਸਾਡੀ ਟੀਮ ਨੇ, ਮੈਂ ਦੱਸਿਆ ਸੀ, ਫਿਰ ਮੇਰੀ ਵਿਜ਼ਿਟ ਹੋਈ ਕਿ ਇਹ ਦੋ ਮਹੱਲੇ ਜਿਹੜੇ ਨੇ, ਪੂਰੇ ਮਹੱਲੇ ਦੋ ਬਲਾਕ ਸੀ ਪੂਰੇ, ਜਿਹੜੇ ਕਿ ਪੈਂਤੀ ਪੈਂਤੀ ਛੱਤੀ ਛੱਤੀ ਘਰ ਦੇ ਬਲਾਕ ਨੇ। ਸੋ ਉਹਨਾਂ 'ਚ ਬੜੀ ਬੁਰੀ ਹਾਲਤ ਸੀ ਉਹਨਾਂ ਦੀ, ਚਿੱਕੜ, ਪਾਣੀ, ਮੀਂਹ, ਉੱਤੇ ਕੁਛ ਨਹੀਂ ਗਾ। ਇੱਕ ਮਾਤਾ ਜਵਾਰੀ, ਉਹ ਤਾਂ ਉਹ ਤਾਂ ਕੁਛ ਵੀ ਨਹੀਂ ਸੀ, ਉਹ ਤਾਂ ਸਿਰਫ ਪਲਾਟ ਸੀ ਨਿੱਕਾ ਜਿਹਾ, ਉਹਦੇ ਉੱਤੇ ਤਰਪਾਲ ਰੱਖੀ ਸੀ, ਉਹਦੇ ਉੱਤੇ ਸੌਂਦੀ ਸੀ ਉਹ, ਕਾਫੀ ਬਜ਼ੁਰਗ ਲੇਡੀ ਸੀ। ਸੋ ਉਦੋਂ ਫਿਰ ਅਸੀਂ ਇਹ ਜਿਹੜੇ ਮਕਾਨ ਬਣਾਉਣ ਦਾ ਨਿਰਣਾ ਲਿਆ, ਸ਼ੁਰੂ ਕੀਤਾ ਇਸ ਦਾ। ਅਤੇ ਮੁਹਾਲੀ 'ਚ ਪਹਿਲਾਂ ਵੀ ਸਾਡੇ ਚਾਲੀ ਪੰਤਾਲੀ ਮਕਾਨ ਬਣ ਚੁੱਕੇ ਹੋਏ ਨੇ ਇਹਨਾਂ ਲੋੜਵੰਦਾਂ ਦੇ, ਅਤੇ ਇਹ ਤਕਰੀਬਨ ਸੱਤਰ ਬਹੱਤਰ ਮਕਾਨ ਜਿਹੜੇ ਸੀ ਇਹ ਸ਼ੁਰੂ ਕੀਤੇ। ਅੱਜ ਜਿਹੜਾ ਪਹਿਲਾ ਬਲਾਕ ਹੈ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਵਸ ਦੇ ਉੱਤੇ ਤਿੰਨ ਸੌ ਪੰਜਾਹ ਸਾਲ ਦੇ ਉੱਤੇ, ਅੱਜ ਇਹ ਚਾਬੀਆਂ ਜਿਹੜੀਆਂ ਸਾਡੇ ਬਹੁਤ ਸਤਿਕਾਰਯੋਗ ਡਾਕਟਰ ਰਾਜ ਬਹਾਦਰ ਜੀ ਅਤੇ retired justice M M S Bedi ਸਾਹਿਬ ਨੇ ਅਤੇ ਇਹਨਾਂ ਨੇ ਸਾਰਿਆਂ ਨੇ ਰਲ ਕੇ ਇੱਥੇ ਜਿਹੜਾ ਇਹਦਾ ਉਦਘਾਟਨ ਕੀਤਾ ਅਤੇ ਇੱਕ ਬਲਾਕ ਜਿਹੜਾ ਹੈਗਾ ਇਹ ਬਲਾਕ ਤੇ ਚਾਬੀਆਂ ਨੂੰ ਹੈਂਡਓਵਰ ਕੀਤੀਆਂ ਨੇ। ਅਤੇ ਹੁਣ ਜਿਹੜਾ ਦੂਸਰਾ ਬਲਾਕ ਦਾ ਕੰਮ ਹੈ ਉਹ ਸਾਡੇ ਰੂਬੀ ਨਾਲ ਖੜ੍ਹੇ ਪ੍ਰਧਾਨ ਪੂਰੀ ਟੀਮ ਹੈ, ਸਰਪੰਚ ਸਾਹਿਬ ਨੇ ਇੱਥੋਂ ਦੇ। ਸੋ ਇਹ ਸਾਰੇ ਰਲ ਮਿਲ ਕੇ ਜਿਹੜਾ ਹੁਣ ਸੈਕਿੰਡ ਬਲਾਕ ਹੈ ਉਹਦਾ ਵੀ ਕੰਮ ਸ਼ੁਰੂ ਹੈ। ਡਾਕਟਰ ਅਟਵਾਲ ਸਾਹਿਬ ਜਿਨ੍ਹਾਂ ਦੀ ਨਿਗਰਾਨੀ 'ਚ ਸਾਰਾ ਕੰਮ ਹੁੰਦਾ, ਅਤੇ ਇਹਨਾਂ ਨੇ ਪਹਿਲਾਂ ਵੀ ਜਿਹੜਾ ਬਜਟ ਸੀਗਾ ਉਹ ਲਾਤਾ ਗਿਆ। ਟੋਟਲ ਬਜਟ ਜਿਹੜਾ ਇਹਦਾ ਹੋਇਆ ਸੀ ਦੋ ਕਰੋੜ ਦਾ ਸੀਗਾ, ਐਸਟੀਮੇਟਡ ਸੀਗਾ, ਵੱਧ ਘੱਟ ਸਕਦਾ ਉਹ। ਤਾਂ ਉਹ ਹੁਣ ਸੈਕਿੰਡ ਬਲਾਕ ਮੈਂ ਪੁੱਛ ਰਿਹਾ ਸੀ ਅਤੇ ਦੱਸ ਰਿਹਾ ਸੀ ਕਿ ਛੇ ਮਹੀਨਿਆਂ ਵਿੱਚ ਜਿਹੜਾ ਉਹ ਵੀ ਬਲਾਕ ਜਿਹੜਾ ਉਹ ਤਿਆਰ ਕਰ ਦਿੱਤਾ ਜਾਏਗਾ। ਕਈ ਜਗ੍ਹਾ 'ਤੇ ਅਸੀਂ ਕਰ ਚੁੱਕੇ ਹਾਂ ਜਿੱਥੇ ਉੱਥੇ ਟਾਵੇਂ ਟਾਵੇਂ ਸੀ, ਕਿਤੇ ਦਸ ਘਰ ਬਣਾਤੇ, ਕਿਤੇ ਬਾਰਾਂ ਘਰ ਬਣਾਤੇ, ਇਸ ਤਰ੍ਹਾਂ ਸੀਗਾ ਜੀ, ਕਿਤੇ ਦੋ ਘਰ ਬਣ ਗਏ। ਲੇਕਿਨ ਇਹ ਜਿਹੜੀ ਬਸਤੀ ਸੀ ਨਾ, ਇਹਦੇ 'ਚ ਇਕੱਠੇ ਸੱਤਰ ਬਹੱਤਰ ਘਰ ਨੇ। ਅਤੇ ਹੁਣ punjab ਦੀਆਂ ਸਾਰੀਆਂ ਟੀਮਾਂ ਨੂੰ ਅਸੀਂ ਹਦਾਇਤਾਂ ਦੇ ਦਿੱਤੀਆਂ ਨੇ ਵੀ ਇਹੋ ਜਿਹੇ ਜਿਹੜੇ ਸਿਕਲੀਗਰ ਪਰਿਵਾਰ ਨੇ ਜਾਂ ਬਾਜੀਗਰ ਪਰਿਵਾਰ ਹੈਗਾ ਜਿਹੜਾ, ਜਿਹੜੇ ਕਿ ਬਹੁਤ ਹੀ ਮਤਲਬ ਕਿ ਬਹੁਤ, ਹਾਂ, ਉਹ 'ਤੇ ਉਹਨਾਂ ਦੀਆਂ ਬਸਤੀਆਂ ਜਾ ਕੇ ਦੇਖ ਲੈਣੇ ਵੀ ਕਿੱਥੇ ਲੋੜ ਹੈਗੀ ਹੈ।
ਟਰਾਈਬਲ ਕਮਿਊਨਿਟੀ
ਅਤੇ ਜਿੰਨੇ ਕੁ ਸਾਡੇ ਕੋਲ ਮਕਾਨ ਆਉਂਦੇ ਜਾਂਦੇ ਨੇ, ਜਿੱਦਾਂ ਹੁਣ ਦੱਸਿਆ ਕਿ ਸਾਢੇ ਚੌਦਾਂ ਸੌ ਮਕਾਨ ਬਣਾ ਚੁੱਕੇ ਹਾਂ ਅਸੀਂ ਆਲਰੇਡੀ, ਨਵੇਂ ਵੀ ਨੇ ਉਹਦੇ ਵਿੱਚ ਅਤੇ ਉੱਥੇ ਰੈਨੋਵੇਟ ਵੀ ਕੀਤੇ ਹੋਏ ਨੇ। ਇਸ ਤਰ੍ਹਾਂ ਇਹ ਜਿਹੜੀ ਸਕੀਮ ਚੱਲਦੀ ਆ ਰਹੀ ਨੇ। ਹੁਣ ਸਾਡੀ ਜਿਹੜੀ ਅਗਲਾ ਸਾਡੇ ਲਈ ਜੋ ਚੈਲੰਜ ਹੈ ਉਹ ਹੈਗਾ ਜਿੱਥੇ ਅਸੀਂ, ਕਿਉਂਕਿ ਦਸ ਡਿਸਟ੍ਰਿਕਟ ਸਾਡੇ ਜਿਹੜੇ ਸੀ ਦੋ ਹਜ਼ਾਰ ਪੱਚੀ ਦੇ ਹੜ੍ਹਾਂ ਦੀ ਲਪੇਟ 'ਚ ਆ ਗਏ ਸੀ, ਅਤੇ ਉਹ ਜਿਹੜਾ ਰਾਵੀ ਨੇ, ਸਤਲੁਜ ਦੇ ਬਿਆਸ ਨੇ ਜਿਹੜੀ ਉੱਥੇ ਤਬਾਹੀ ਮਚਾਈ ਸੀ, ਅੱਠ ਅੱਠ ਫੁੱਟ ਪਾਣੀ ਖੜ੍ਹਾ ਹੋ ਗਿਆ ਸੀ ਉੱਥੇ।
ਹਾਂਜੀ, ਹਾਂਜੀ,
ਉੱਥੇ ਟਰਸਟ ਨੇ ਕਾਫੀ ਕੰਮ ਕੀਤੇ ਨੇ। ਮੈਕਸੀਮਮ ਜਿਹੜਾ ਅਸੀਂ ਕੰਮ ਤੇਰਾਂ ਚੌਦਾਂ ਸੌ ਟਨ ਦਾ ਅਸੀਂ ਸਿਰਫ ਪਸ਼ੂਆਂ ਦਾ ਚਾਰਾ ਦਿੱਤਾ ਉੱਥੇ ਜਿਹੜਾ, ਜਿਹਦੀ ਬਹੁਤ ਲੋੜ ਸੀ ਇਸ ਵਾਰੀ।
ਹੂੰ ਹੂੰ
ਰਾਸ਼ਨ ਦੀ ਲੋੜ ਨਹੀਂ ਪਈ ਇਸ ਲਈ, ਕਿਉਂਕਿ punjab ਦੇ ਸਾਰੇ ਬਾਕੀ ਦੇ ਡਿਸਟ੍ਰਿਕਟ ਨੇ, ਈਵਨ ਬਾਕੀ ਸਟੇਟਾਂ ਨੇ ਵੀ ਜਿਹੜਾ ਸੀ ਉਹ ਇਹੋ ਜਿਹੇ ਲੰਗਰ ਲਾ ਦਿੱਤੇ ਉੱਥੇ, ਇੰਨਾ ਰਾਸ਼ਨ ਦਾ ਜ਼ਿਆਦਾ ਕਰ ਦਿੱਤਾ ਅਤੇ ਕਿਸੇ ਨੂੰ ਰਾਸ਼ਨ ਦੀ ਲੋੜ ਨਹੀਂ ਸੀ, ਮੈਡੀਸਨ ਦੀ ਲੋੜ ਸੀ ਉੱਥੇ, ਮੱਛਰਦਾਨੀਆਂ ਦੀ ਲੋੜ ਸੀ, ਤਰਪਾਲਾਂ ਦੀ ਲੋੜ ਸੀ, ਇਹ ਸਾਰਾ ਸਮਾਨ ਪਹੁੰਚਾਇਆ ਗਿਆ।
ਹਾਂਜੀ
ਹੁਣ ਜਿਹੜਾ ਅਗਲਾ ਸਟੈਪ ਹੈਗਾ ਉਹ ਹੈਗਾ ਘਰਾਂ ਦਾ।
ਹਾਂਜੀ,
ਸੋ ਉਹ ਜਿਹੜੇ ਘਰ ਬਣਾਉਣ ਦੀ ਸਾਡੀਆਂ ਹੁਣ ਡਿਸਟ੍ਰਿਕਟ ਵਾਈਜ਼ ਸਾਡੀਆਂ ਟੀਮਾਂ ਦਸਾਂ ਡਿਸਟ੍ਰਿਕਟ ਵਿੱਚ, ਸੋ ਉਹ ਲਿਸਟਾਂ ਬਣਨੀਆਂ ਨੇ ਕਿ ਕਿਹਦੇ ਕਿਹਦੇ ਮਕਾਨ ਕਿੰਨੇ ਕਿੰਨੇ ਢੱਥੇ ਨੇ, ਕਿਸੇ ਦੀ ਦੀਵਾਰਾਂ ਡਿੱਗ ਗਈਆਂ, ਕਿਸੇ ਦਾ ਫਰਸ਼ ਟੁੱਟ ਗਿਆ, ਕਿਸੇ ਦੀ ਛੱਤ ਗਿਰ ਗਈ ਹੈ। ਉਹ ਲਿਸਟਾਂ ਬਣਨੀਆਂ, ਅਸੀਂ ਉਹਨਾਂ ਦੀ ਗਿਣਤੀ ਅਸੀਂ ਕੋਈ ਨਹੀਂ ਰੱਖੀ, ਲੇਕਿਨ ਜਿੰਨੇ ਵੀ ਹੋਣਗੇ ਅਸੀਂ ਕਰਾਂਗੇ। ਲੇਕਿਨ ਉਹ ਮਕਾਨਾਂ ਤੋਂ ਵੀ ਜਿਹੜਾ ਜ਼ਿਆਦਾ ਜ਼ਰੂਰੀ ਕੰਮ ਸੀਗਾ ਉਹ ਸੀਗਾ ਜਿਨ੍ਹਾਂ ਲੜਕੀਆਂ ਦੇ ਵਿਆਹ ਜਿਹੜੇ ਆਲਰੇਡੀ ਉਹਨਾਂ ਨੇ ਫਿਕਸ ਕੀਤੇ ਹੋਏ ਸੀ।
ਹਾਂਜੀ।
ਡੇਟਾਂ ਲੰਘ ਗਈਆਂ ਕਈਆਂ ਦੀਆਂ, ਐਕਸਟੈਂਡ ਹੋਈਆਂ, ਕਈਆਂ ਦੀ ਡੇਟਾਂ ਅਜੇ ਹੈਗੀਆਂ ਨੇ, ਜਿਨ੍ਹਾਂ ਦੇ ਹੁਣ ਨਾ ਵਿਆਹ ਨਵੰਬਰ 'ਚ ਹੋ ਰਹੇ ਨੇ, ਦਸੰਬਰ 'ਚ, ਜਨਵਰੀ, ਫਰਵਰੀ, ਇਸ ਤਰ੍ਹਾਂ। ਸੋ ਉਹ ਲਿਸਟਾਂ ਬਣਾ ਕੇ ਅਸੀਂ ਪਹਿਲੇ ਦੌਰ ਦੇ ਵਿੱਚ ਅਸੀਂ ਜਿਹੜਾ ਬਾਰਾਂ ਵਿਆਹ ਜਿਹੜੇ ਕੀਤੇ ਫਿਰੋਜ਼ਪੁਰ ਦੇ ਵਿੱਚ ਕੀਤੇ। ਉਸ ਤੋਂ ਬਾਅਦ ਹੁਣ ਸਾਡੇ ਕੋਲ ਤੇਈ ਅਸਲੇ ਇਹੋ ਜਿਹੀਆਂ ਫੈਮਲੀਆਂ ਆਈਆਂ ਹੋਈਆਂ ਨੇ ਜਿਹੜੇ ਕਿ ਤਰਨਤਾਰਨ, ਪੱਟੀ ਤੇ ਅੰਮ੍ਰਿਤਸਰ ਦੀਆਂ ਹੈਗੀਆਂ ਨੇ। ਸੋ ਇਹਨਾਂ ਦੇ ਜਿਹੜੇ ਵਿਆਹ ਹੈਗੇ ਨੇ, ਇਹ ਵੀ ਇਕੱਲੇ ਇਕੱਲੇ ਵਿਆਹ ਨੇ। ਅਸੀਂ ਇਹ ਨਹੀਂ ਕੀਤਾ ਕਿ ਅਸੀਂ ਸਮੂਹਕ ਵਿਆਹ ਕਰਾਈਏ ਉਹਨਾਂ ਦੇ। ਸੋ ਉਹੋ ਜਿਹੇ ਵਿਆਹ ਨਹੀਂ ਅਸੀਂ ਕਰਦੇ ਕਿ ਸਾਰੇ ਇਕੱਠੇ ਕਰਾਂਗੇ। ਆਪਾਂ ਹਰ ਬੰਦੇ ਨੇ ਆਪਣਾ ਇੰਡੀਪੈਂਡੈਂਟ ਵਿਆਹ ਕਰਨਾ। ਅਸੀਂ ਟਰਸਟ ਵੱਲੋਂ ਇੱਕ ਅਮਾਉਂਟ ਫਿਕਸ ਕਰ ਦਿੱਤਾ ਕਿ ਅਸੀਂ ਇੱਕ ਲੱਖ ਰੁਪਏ ਜਿਹੜਾ ਇੱਕ ਇੱਕ ਬੇਟੀ ਨੂੰ ਦੇਣਾ। ਸੋ ਉਹ ਜਿੰਨੀਆਂ ਵੀ ਲੜਕੀਆਂ ਦੇ ਜਿਹੜੇ ਮੈਰਿਜਸ ਹੈਗੀਆਂ, ਉਹਨਾਂ ਲੜਕੀ ਵਾਲਿਆਂ ਨੂੰ ਅਸੀਂ ਇੱਕ ਇੱਕ ਲੱਖ ਰੁਪਏ ਦੇ ਚੈੱਕ ਦੇ ਦਿੰਦੇ ਹਾਂ। ਉਹ ਫਿਰ ਉਹਨਾਂ 'ਤੇ ਡਿਪੈਂਡ ਕਰਦਾ ਕਿ ਉਹਨਾਂ ਨੇ ਉਹ ਕਿਸ ਤਰ੍ਹਾਂ ਖਰਚ ਕਰਨਾ। ਸੋ ਇਸ ਤਰੀਕੇ ਨਾਲ ਇਹ ਜਿਹੜੀਆਂ ਸਕੀਮਾਂ ਜਿਹੜੀਆਂ ਸਾਰੀਆਂ ਉੱਥੇ।
ਇਹ ਤਾਕਤ ਜਿਹੜੀ ਨਾ ਐਸ ਪੀ ਸਿੰਘ ਓਬਰਾਏ ਸਾਹਿਬ ਦੀ ਤਾਕਤ ਹੈ ਸਾਰੀ, ਅਸੀਂ ਤਾਂ ਮੋਹਰੇ ਖੜ੍ਹੇ ਹਾਂ। ਅੱਜ ਮੈਂ ਸਵੇਰਾ ਉਨੇ ਉਹ ਚੱਲਿਆ ਥਾ, ਉਹਨੇ ਇੱਕ ਫੰਕਸ਼ਨ ਥਾ, ਉਹ ਅਟੈਂਡ ਕਰਨੇ ਤੋਂ ਬਾਅਦ ਆਇਆ, ਕਿਉਂਕਿ ਇਹਨਾਂ ਦੇ ਇੱਕ ਆਰਡਰ ਥਾ, ਹੁਕਮ ਥਾ ਇਹਨਾਂ ਦਾ, ਤਾਂ ਇਸ ਕਰਕੇ ਆਏ। ਔਰ ਇਹ ਜਿਹੜਾ ਕੰਮ ਹੈ, ਇਹ ਜਿਹੜਾ ਉਪਰਾਲਾ ਬਿਲਕੁਲ ਹੀ ਜ਼ਮੀਨ ਨਾਲ ਜੁੜਿਆ ਹੈ ਔਰ ਇਹ ਇਸ ਕਰਕੇ ਮੈਨੂੰ ਬੜੀ ਖੁਸ਼ੀ ਹੈ ਕਿ ਓਬਰਾਏ ਸਾਹਿਬ ਦੇ ਜਿਹੜੇ ਹੋਰ ਕਈ ਸਕੀਮਾਂ, ਉਹਦੇ ਵਿੱਚੋਂ ਇੱਕ ਜਿਹੜੀ ਸੰਨੀ ਓਬਰਾਏ ਸਕੀਮ 'ਚ ਅਸੀਂ ਅੱਜ ਯੋਗਦਾਨ ਦਿੱਤਾ। ਯੋਗਦਾਨ ਕਿਹਾ ਮਤਲਬ ਯੋਗਦਾਨ ਤਾਂ ਇਹਨਾਂ ਦਾ ਹੀ ਹੈ, ਅਸੀਂ ਤਾਂ ਵਿੱਚ ਵਿੱਚ ਖੜ੍ਹੇ ਹੋ ਕੇ ਸਾਨੂੰ ਐਵੇਂ ਇਹ ਸਾਡਾ ਫੱਟਾ ਲਵਾਉਂਦੇ ਉੱਥੇ। ਤਾਂ ਮੈਨੂੰ ਖੁਸ਼ੀ ਹੈ ਕਿ ਇਹ ਜਿੰਨੇ ਵੀ ਕੰਮ ਕਰ ਰਹੇ ਦੁਨੀਆ 'ਚ, ਰੱਬ ਕਰਕੇ ਇਹਨਾਂ ਨੂੰ ਹੋਰ ਉਮਰ ਦੇਵੇ, ਅੱਛੀ ਤਾਕਤ ਦੇਵੇ, ਤਾਂ ਕਿ ਹੋਰ ਸੁਸਾਇਟੀ ਦੀ ਸੇਵਾ ਕਰ ਸਕਣ। ਮੈਂ ਤੁਹਾਨੂੰ ਉੱਥੇ ਵੀ ਮੈਂ ਹੁਣੇ ਬੋਲ ਕੇ ਦੱਸਿਆ ਵੀ ਜਿਹੜੇ ਸਾਡੇ ਜੱਜ ਸਾਹਿਬ ਥੇ, ਉਹਨਾਂ ਨੇ ਕਿਹਾ ਵੀ ਹਰੇਕ ਆਦਮੀ ਨੂੰ ਕਿਸੇ ਡਿਗਨਿਟੀ ਹੋਣੀ ਚਾਹੀਦੀ, ਉਹਨੂੰ ਰਹਿਣੇ ਵਾਸਤੇ ਡਿਗਨਿਟੀ ਹੋਣੀ ਚਾਹੀਦੀ। ਇਹ ਜ਼ਰੂਰੀ ਹੈ, ਸਰਕਾਰਾਂ ਵਾਸਤੇ ਵੀ ਜ਼ਰੂਰੀ ਹੈ ਵੀ ਅਸੀਂ ਹਰੇਕ ਆਪਣੇ ਬੰਦੇ ਨੂੰ ਇੱਕ ਘਰ ਹੋਵੇ, ਛੱਤ ਹੋਵੇ ਆਪਣੀ। ਔਰ ਜੇ ਅੱਛਾ ਘਰ ਹੈ, ਉਹਦੇ 'ਚ ਰੋਸ਼ਨਦਾਨ ਹੈ ਔਰ ਉਹਦੇ 'ਚ ਕੋਈ ਕੋਈ ਇਨਫੈਕਸ਼ਨ ਨਹੀਂ ਆਉਂਦੀ, ਤਾਂ ਇਹ ਇਹ ਸਾਰਾ ਕੁਛ ਜਿਹੜਾ ਉਹ ਬੰਦੇ ਦੀ ਸਿਹਤ ਵਾਸਤੇ ਵੀ ਅੱਛਾ ਹੈ। ਤਾਂ ਮੈਨੂੰ ਇਹਦੇ 'ਚ ਕੋਈ ਡਾਊਟ ਨਹੀਂ ਹੈ ਵੀ ਜੇ ਤੁਹਾਡਾ ਜਿਸ ਐਨਵਾਇਰਮੈਂਟ 'ਚ ਤੁਸੀਂ ਰਹਿੰਦੇ, ਜੋ ਹੈਲਦੀ ਐਨਵਾਇਰਮੈਂਟ ਹੈ, ਤਾਂ ਜਿਹੜੀ ਇਹ ਸਿਹਤ ਖਾਸ ਕਰਕੇ ਜੇ ਮੈਂ ਤੁਹਾਨੂੰ ਦੱਸਾਂ ਤਾਂ ਟੀ ਬੀ ਜਿਹੜੀ ਹੈ, ਟੀ ਬੀ ਦੀ ਬਿਮਾਰੀ ਕਾਫੀ ਕਾਮਨ ਹੈ ਜੇ ਸਾਡੇ ਜਿਹੜੇ ਘਰ ਹੈ ਬਹੁਤ ਅੱਛੇ ਨਾ ਹੋਣ ਔਰ ਸਿੱਲੇ ਹੋਣ ਔਰ ਉਹਦੇ 'ਚ ਬਹੁਤ ਕੰਜੈਸ਼ਨ ਹੋਵੇ, ਤਾਂ tuberculosis is very common in our country. ਔਰ ਇਸ ਕਰਕੇ ਮੈਨੂੰ ਲੱਗਦਾ ਵੀ ਇਹ ਸਾਰੇ ਬੰਦਿਆਂ ਦੀ ਸਿਹਤ ਠੀਕ ਹੋਏਗੀ, ਮੇਰੀ ਫੀਲਿੰਗ ਹੈ।